ਠੀਕ ਹੈ। ਕਹਿੰਦਾ ਤੇਲੂ ਰਾਮ ਦੀ ਹੱਟੀ ਦਾ ਜਰਦਾ ਨੀ ਜੋੜਾਂ ਵਿੱਚ ਬਹਿ ਗਿਆ ਜੱਟ ਦੇ, ਜੋੜਾਂ 'ਚ ਹੀ ਬਹਿ ਗਿਆ ਮੁੰਡੇ ਦੇ ਤੇਲੂ ਰਾਮ ਦੀ ਹੱਟੀ ਦਾ ਜਰਦਾ। ਕਿਵੇਂ ਬੈਠਾ? ਵਿਆਹੁਣ ਗਿਆ ਸੀ, ਸ਼ਗਨ ਪਾਉਣ ਗਿਆ ਸੀ। ਜਦੋਂ ਸ਼ਗਨ ਪਾਉਣ ਗਿਆ ਤੇ ਉੱਥੇ ਕੀ ਗੱਲਬਾਤ ਹੋਈ, ਰਿਸ਼ਤੇਦਾਰ ਨੇ ਜੇਬ 'ਚ ਮੁੰਡੇ ਦੇ, ਜਿਹੜਾ ਵਿਆਹ ਰਿਸ਼ਤਾ ਕਰਨ ਗਿਆ ਸੀ, ਉਹ ਮੁੰਡੇ ਦੇ ਜੇਬ 'ਚ ਜਰਦੇ ਦੀ ਪੁੜੀ ਪਾਤੀ। ਜਦੋਂ ਪੁੜੀ ਪਾਤੀ, ਉਹਨੂੰ ਕੋਈ ਪਤਾ ਨਹੀਂ। ਜਦੋਂ ਉੱਥੇ ਗੱਲਬਾਤ ਹੋਈ, ਸਾਲੀਆਂ ਰਿਸ਼ਤੇਦਾਰ ਆਪਦੀ ਘਰ ਵਾਲੀ ਉਹਦੀ ਉੱਥੇ ਮੂਹਰੇ ਖੜੇ ਤੇ ਕੱਢ ਕੇ ਜਰਦੇ ਦੀ ਪੁੜੀ ਮੂਹਰੇ ਸੱਟਤੀ। ਕਹਿੰਦਾ ਜੀ ਇਹ ਜਰਦਾ ਲਾਉਂਦਾ। ਕੁੜੀ ਦੇ ਮਾਂ ਪਿਓ ਨੇ ਸਟੈਂਡ ਲੈ ਲਿਆ ਵੀ ਜੇ ਅੱਜ ਇਹ ਜਰਦਾ ਸਾਡੇ ਸਾਹਮਣੇ ਸੱਟ ਸਕਦਾ, ਇਹ ਲਾਉਂਦਾ, ਕੱਲ ਨੂੰ ਕੀ ਪਤਾ ਕੀ ਗੱਲ ਹੋਊਗੀ, ਕੱਲ ਨੂੰ ਚਿੱਟੇ ਤੇ ਨਾ ਲੱਗ ਜੇ, ਕੱਲ ਨੂੰ ਕੋਈ ਹੋਰ ਨਸ਼ਾ ਨਾ ਕਰਨ ਲੱਗ ਜੇ, ਅਸੀਂ ਕੀ ਕਰਾਂਗੇ? ਭਾਈ ਜਿਹਨੇ ਢਿੱਡੋਂ ਜੰਮੀ ਆ ਉਹਨੂੰ ਬਹੁਤ ਕੁਝ ਸੋਚਣਾ ਪੈਂਦਾ। ਪਰ ਜਿਹੜਾ ਬੰਦਾ ਕਹਿੰਦਾ ਵੀ ਮੈਂ ਡੋਪ ਟੈਸਟ ਕਰਾ ਲਿਆ, ਸਭ ਕੁਝ ਕਰਾ ਲਿਆ, ਵੀ ਮੈਂ ਇਹੋ ਜਿਹਾ ਨਸ਼ਾ ਹੀ ਨਹੀਂ ਕਰਦਾ, ਤੇ ਪਰ ਉਹ ਬੰਦੇ ਦੀ ਵੀ ਗੱਲ ਸਹੀ ਆ। ਆਪਾਂ ਉਹ ਬੰਦੇ ਨਾਲ ਗੱਲ ਕਰਾਂਗੇ ਜਿਹਨੇ ਰਿਸ਼ਤੇਦਾਰਾਂ ਦੇ ਧਿਆ ਕੀਤਾ, ਰਿਸ਼ਤੇਦਾਰਾਂ ਤੇ ਪੂਰਾ ਵਿਸ਼ਵਾਸ ਕਰਕੇ ਆਪਦੀ ਜ਼ਿੰਦਗੀ ਖਰਾਬ ਕਰ ਲਈ। ਪਰ ਹੁਣ ਕਹਿੰਦਾ ਮੰਨਣ ਮਨਾਉਣ ਨੂੰ ਤਿਆਰ ਆ, ਪਰ ਗੱਲਬਾਤ ਤੁਹਾਡੇ ਨਾਲ ਗੱਲ ਕਰਦੇ ਮੁੰਡੇ ਨਾਲ ਉਸ ਨਾਲ। ਆ ਜਾ ਬਈ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Guri Sidhu, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਗੱਲ ਕਰਦੇ ਹਾਂ ਕਿ ਇਹ ਜੀ ਵੀ ਜਦੋਂ ਆਪਾਂ ਕਿਸੇ ਦਾ ਕੋਈ ਸਬੰਧ ਬਣਦਾ ਜਾਂ ਮੰਨ ਕੇ ਚੱਲੋ ਜਵਾਕ ਆਪਾਂ ਵਿਆਹੁਣੇ ਹੁੰਦੇ ਆ, ਮੰਨ ਲਾ ਕੁੜੀ ਦਾ ਮੁੰਡੇ ਦਾ ਆਪਾਂ ਰਿਸ਼ਤਾ ਵੇਖਦੇ ਹਾਂ, ਸਭ ਕੁਝ ਵੇਖਦੇ ਹਾਂ, ਸਭ ਕੁਝ ਪੁੱਛਦੇ ਗਿੱਛਦੇ ਹਾਂ, ਪਰ ਕਈ ਵਾਰੀ ਇਹੋ ਜਿਹੀ ਮੌਕੇ 'ਤੇ ਘਟਨਾ ਬਣ ਜਾਂਦੀ ਹੈ ਕਈ ਥਾਵਾਂ ਤੇ, ਜਿਵੇਂ ਆਪਾਂ ਝੱਗ ਪਾਉਂਦੇ ਹੁੰਦੇ ਸੀ ਅੱਗੇ, ਜੰਨਾਂ ਕੁੱਟੀਆਂ ਗਈਆਂ। ਹੋਰ ਕਈ ਵਾਰੀ ਵਿਚੋਲਿਆਂ ਦੀ ਗਲਤੀ ਜਾਂ ਕੋਈ ਰਿਸ਼ਤੇਦਾਰਾਂ 'ਚ ਗਲਤੀ ਜਾਂ ਜੰਨ ਜ਼ਿਆਦੇ ਆ ਜੇ, ਉੱਥੇ ਵੀ ਜੰਨਾਂ ਕੁੱਟੀਆਂ। ਪਰ ਇਹੋ ਜਿਹੀ ਅਨੋਖੀ ਆਪਾਂ ਤੁਹਾਨੂੰ ਗੱਲ ਸੁਣਾਉਣ ਲੱਗੇ ਆ ਵੀ ਜਰਦੇ ਦੀ ਜੇਬ 'ਚੋਂ ਪੁੜੀ ਕੱਢਤੀ, ਰਿਸ਼ਤੇਦਾਰ ਨੇ ਕੱਢਤੀ ਤੇ ਰਿਸ਼ਤਾ ਟੁੱਟ ਗਿਆ। ਆਪਾਂ ਬਾਈ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਬਾਈ?
ਵਧੀਆ ਬਾਈ।
ਹੋਰ ਠੀਕ ਠਾਕ ਹੋ?
ਵਧੀਆ ਜੀ।
ਕੀ ਗੱਲਬਾਤ ਬਣੀ ਹੈ?
ਬਈ ਗੱਲ ਤਾਂ ਐ ਸੀ ਯਾਰ, ਆਪਣਾ ਹੋਇਆ ਸੀ ਸਗਨ ਸੁਗਨ ਪਿਆ ਸੀ ਬਈ ਯਾਰ, ਰਿਸ਼ਤਾ ਚੜ ਗਿਆ ਸੀ ਪੂਰਾ।
ਹੂੰ ਹੂੰ
ਮੰਨ ਕੇ ਵਿੱਚ ਹੁੰਦੇ ਆ ਰਿਸ਼ਤੇਦਾਰ ਯਾਰ ਹੁੱਜ ਡਾਉਣ ਵਾਲੇ, ਉਹਨਾਂ ਨੇ ਬਈ ਮੇਰਾ ਐਂ ਕਰਕੇ ਯਾਰ ਉਹਨਾਂ ਨੇ ਭਾਂਡਾ ਹੀ ਭੰਨਤਾ।
ਹੂੰ ਕਾਹਦਾ ਬੰਦਾ?
ਮੇਰੇ ਜੇਬ 'ਚ ਸੀ ਯਾਰ ਜਰਦੇ ਦੀ ਪੁੜੀ, ਮੈਂ ਦਿੱਤੇ ਸੀ ਲੀੜੇ ਲਿਆਜੀ ਨੂੰ ਆਪਦੇ ਨੂੰ, ਤੇ ਉਹ ਲੀੜਿਆਂ ਦੇ ਵਿੱਚ ਕਿਤੇ ਉਹਦੀ ਪੁੜੀ ਆ ਗਈ ਜਰਦੇ ਦੀ।
ਹੂੰ ਅੱਛਾ।
ਤੇ ਉਹ ਮੈਨੂੰ ਕਹਿੰਦੇ ਜਰਦਾ ਲਾਉਂਦਾ ਐਂ ਕਰਕੇ ਨਸ਼ੇੜੀ ਐ ਸਿਰੇ ਦਾ। ਮੈਂ ਕਿਹਾ ਬਈ ਮੈਂ ਇਹੋ ਜਿਹਾ ਹੈ ਨਹੀਂ, ਮੈਂ ਕਿਹਾ ਮੇਰਾ ਕਿਤੇ ਮਰਜ਼ੀ ਪੁੱਛ ਦੱਸ ਕਰ ਲਓ।
ਹੂੰ
ਉਹ ਕਹਿੰਦੇ ਤੂੰ ਨਸ਼ੇ ਕਰਦਾ, ਕਹਿੰਦੇ ਤੂੰ ਜਰਦਾ ਲਾਉਣਾ, ਗਾਂਹ ਨੂੰ ਹੋਰ ਚਿੱਟਾ ਨਿਕਲਿਆ, ਕੱਲ੍ਹ ਨੂੰ ਅਸੀਂ ਕੀ ਕਰਾਂਗੇ, ਤੇਰੀ ਕੁੜੀ ਡੁੱਬੋਏਗਾ ਤੂੰ।
ਹੂੰ
ਐਂ ਬਹੁਤ ਗੱਲਾਂ ਚੱਲੀਆਂ ਬਈ। ਤੇ ਉਹ ਕੁੜੀ ਕਿਹੜੀ ਉਹ ਸਹਿਮਤ ਆ ਮੇਰੇ ਨਾਲ, ਉਹ ਕਹਿੰਦੀ ਇਹੋ ਜਿਹਾ ਹੈ ਨਹੀਂ ਇਹ, ਕਹਿੰਦੀ ਕਿੱਥੇ ਇਹਦੀ ਮਰਜ਼ੀ ਪੁੱਛ ਦੱਸ ਕਰ ਲਓ।
ਹੂੰ ਅੱਛਾ, ਮੰਨ ਕੇ ਚੱਲ ਜਿਹੜੇ ਤੇਰੇ ਤੂੰ ਰਿਸ਼ਤੇਦਾਰ ਨੂੰ ਲੀੜੇ ਦਿੱਤੇ ਉਹ ਲੈ ਕੇ ਆ ਗਿਆ, ਉਹਦੇ ਵਿੱਚੋਂ ਜਰਦੇ ਦੀ ਪੁੜੀ ਨਿਕਲੀ, ਤੇ ਉਹ ਕਿੱਥੇ ਨਿਕਲੀ?
ਹਾਂਜੀ ਬਈ। ਉਹ ਬਈ ਹੈਂ ਉਹ ਕਿੱਥੇ ਯਾਰ, ਮੰਨ ਕੇ ਪਹਿਲੀ ਵਾਰ ਸ਼ਗਨ ਪੈ ਗਿਆ,
ਨਿਕਲੀ ਕਿੱਥੇ? ਅੱਛਾ, ਯਾਨੀ ਕਿ ਹੋ ਸਕਦਾ ਉਹਨੇ ਸ਼ਾਸਤਰ ਨਾਲ ਤਾਂ ਨਹੀਂ ਪਾਤੀ ਸੀ
ਕੋਈ ਪਤਾ ਨਹੀਂ ਬਈ ਯਾਰ ਗਾਂਹ ਮੁੰਡੇ ਨੇ ਪਾਈ ਆ ਤੇ ਉਹਨਾਂ ਨੇ ਗਲਤੀ ਕੀਤੀ ਆ। ਉਹਦਾ ਯਾਰ ਮੁੰਡਾ ਜਰਦਾ ਲਾਉਂਦਾ, ਐਵੇਂ ਤੈਨੂੰ ਕਹੀ ਜਾਵਾਂ ਮੈਂ।
ਜਿਹੜੇ ਨੇ ਤੈਨੂੰ ਜਿਹੜੇ ਨੇ ਲੀੜੇ ਦਿੱਤੇ ਆ।
ਹਾਂ ਬਈ, ਉਹ ਕਹਿੰਦਾ ਤੂੰ ਧਵਾਲੀ, ਉਹਦੇ ਵੀ ਦਿਮਾਗ 'ਚ ਰਹਿ ਗਈ, ਨਿਕਲ ਗਈ ਸੁੱਤੇ ਪਏ ਦੇ ਲੀੜੇ ਮੂੰਹ ਚੱਕ ਲਿਆ ਤੇ ਕਾਹਲੀ 'ਚ ਮੈਂ ਪਾ ਲਏ ਬਈ। ਤੇ ਉਹ ਗਾਂਹ ਵਾਲਾ ਸਾਡਾ ਰਿਸ਼ਤੇਦਾਰ ਸੀ ਕਿਹੜਾ, ਉਹ ਭੈਣੀ ਜਾਵੇ ਦੀ ਉਹਦੀ ਨਿਗਾਹ ਪੈ ਗਈ ਕਿਤੇ ਜੇਬ ਜੂਬ ਤੇ ਕੰਨੀ ਦਿਸ ਗਈ ਉਹਨੂੰ, ਤੇ ਉਹਨੇ ਰੌਲਾ ਪਤਾ ਕੱਢ ਕੇ ਪੁੜੀ ਵੀ ਜਰਦੇ ਵਾਲੀ ਵਿਖਾਤੀ ਸੀ।
ਅੱਛਾ, ਉਹਨੇ ਕਾਹਤੋਂ ਰੌਲਾ ਪਾਇਆ, ਕੀ ਗੱਲ ਹੋਈ?
ਕੀ ਪਤਾ ਬਈ ਇਹਨਾਂ ਦਾ ਆਪਣਾ ਉਹਨਾਂ ਨਾਲ ਕੋਈ ਨਾ ਇਹੋ ਜਿਹਾ ਵਿਰੋਧ ਆ ਕੋਈ, ਐਂ ਕੋਈ ਵਿਰੋਧ ਨਹੀਂ ਆਪਣਾ ਬਈ, ਪਤਾ ਹੀ ਨਹੀਂ ਕੀ ਯਾਰ ਉਹਨੇ ਆਪਣੇ ਉਹਦੇ ਦਿਲ 'ਚ ਕੀ ਗੱਲ ਵੱਜੀ
ਹੂੰ ਹੂੰ ਕੀ ਮੰਨ ਕੇ ਚੱਲੋ ਉਹਨੂੰ ਕੋਈ ਉਹ ਨਹੀਂ ਵੀ ਤੁਹਾਨੂੰ ਪਤਾ ਨਹੀਂ ਲੱਗਾ ਕੀ ਗੱਲ ਹੋਈ ਕੀ ਨਹੀਂ?
ਪਤਾ ਨਹੀਂ ਬਈ ਯਾਰ। ਮੈਂ ਨਾ ਮੈਨੂੰ ਤਾਂ ਇੰਨਾ ਯਕੀਨ ਸੀ ਉਹਨਾਂ ਤੇ ਯਾਰ, ਉਹਨਾਂ ਮੈਨੂੰ ਸਾਡੇ ਪਿੰਡਾਂ ਵਾਲੇ ਗਵਾਂਢੀਆਂ ਤੇ ਨਹੀਂ ਸੀ।
ਡੋਬਤਾ ਉਹਨੇ।
ਜਮਾਂ ਡੋਬਤਾ, ਉਹ ਸੋਚਿਆ ਹੀ ਨਹੀਂ ਯਾਰ ਉਹ ਬੰਦੇ ਨੇ ਯਾਰ, ਮੈਂ ਇੰਨਾ ਸੋਚਿਆ ਯਾਰ, ਉਹ ਬੰਦੇ ਨੇ ਯਾਰ ਕੁਛ ਨਹੀਂ ਸੋਚਿਆ ਉਹਨੇ, ਮੇਰਾ ਘਰ ਡੋਬਤਾ।
ਘਰ ਬਸਦਾ ਬਸਦਾ ਜਮਾਂ ਹੀ ਉਹਨੇ ਜਾਣੀ ਕਿ ਉਜਾੜਤਾ।
ਉਜਾੜਤਾ।
ਜਿਵੇਂ ਆਪਾਂ ਕਹਿੰਦੇ ਨਾ ਜਦੋਂ ਅੱਗ ਮਚਾਉਣੀ ਹੋਵੇ ਲੱਕੜ ਦੀ ਲੋੜ ਪੈਂਦੀ ਹੈ ਜਾਂ ਪਾਥੀਆਂ ਦੀ, ਜਦੋਂ ਅੱਗ ਮੱਚਣ ਲੱਗ ਗਈ ਲੱਕੜ ਖਿੱਚ ਲਗੇ ਤਾਂ ਧੂੰਆਂ ਰਹਿ ਜਾਂਦਾ। ਤੁਹਾਡੇ ਧੂੰਆਂ ਜਦੋਂ ਅੱਖਾਂ 'ਚ ਪੈਂਦਾ ਫਿਰ ਆਪਣਾ ਰੋਣ ਨਿਕਲਣ ਵਾਲਾ ਕੰਮ ਹੁੰਦਾ। ਤੁਹਾਨੂੰ ਕਿੰਨਾ ਕੁ ਦੁੱਖ ਹੋਇਆ ਜਦੋਂ ਇਹ ਚੀਜ਼ ਦਾ ਤੁਹਾਨੂੰ ਉਹ ਕੀਤਾ ਉਹਨਾਂ ਨੇ?
ਦੁੱਖ ਤਾਂ ਬਈ ਯਾਰ ਹੁੰਦਾ ਹੀ ਯਾਰ, ਕਿਹਨੂੰ ਨਹੀਂ ਹੁੰਦਾ ਦੁੱਖ, ਹਰ ਇੱਕ ਨੂੰ ਹੁੰਦਾ ਦੁੱਖ ਤਾਂ। ਕਦੋਂ ਵੀ ਕਿਸੇ ਦਾ ਘਰ ਉੱਜੜਦਾ ਹੋਵੇ ਨਾ, ਉਹਨੂੰ ਹੀ ਪਤਾ ਹੁੰਦਾ ਬਈ।
ਘਰ ਤਾਂ ਮੰਨ ਕੇ ਚਲੋ ਉੱਜੜਦਾ ਹੁੰਦਾ ਹੁੰਦਾ, ਉਹ ਤਾਂ ਹਜੇ ਚੱਲ ਆਪਣੇ ਨਵੇਂ ਬਣਨੇ ਸੀ, ਜਿਹੜੇ ਬੰਦੇ ਪੁਰਾਣੇ ਰਿਸ਼ਤੇਦਾਰ ਸੀ ਉਹੀ ਤੁਹਾਡੇ ਜੜ੍ਹਾਂ ਬਹਿ ਗਏ।
ਜੜ੍ਹਾਂ ਕੀ ਬਈ ਯਾਰ, ਉਹਨਾਂ ਨੇ ਸਾਨੂੰ ਜਮਾਂ ਹੀ ਮਾਰਤਾ ਯਾਰ, ਮੰਨ ਕੇ ਚੱਲ ਮਾਰਨ ਵਾਲੀ ਕਸਰ ਹੀ ਨਹੀਂ ਛੱਡੀ ਕੋਈ।
ਉਹਨਾਂ ਨੇ ਕਿਉਂ ਕੀਤਾ ਇਹੋ ਜਿਹਾ ਕੰਮ?
ਕੋਈ ਪਤਾ ਨਹੀਂ ਬਈ ਆਪਾਂ ਤਾਂ ਹਨਾ ਉਹਨਾਂ ਨੂੰ, ਆਪਾਂ ਨੂੰ ਤਾਂ ਉਹਨਾਂ ਦੇ ਦਿਲਾਂ ਬਾਰੇ ਕੀ ਪਤਾ ਯਾਰ, ਆਪਾਂ ਨੂੰ ਉਹਨਾਂ ਦੇ ਦਿਲ 'ਚ ਕੀ ਚੱਲਦਾ ਮੇਰੇ ਬਾਰੇ। ਨਾ ਉਹਨਾਂ ਬਾਰੇ ਆਪਾਂ ਨੂੰ ਪਤਾ ਇਹੋ ਜਿਹਾ ਨਾ ਯਾਰ, ਮੈਂ ਤਾਂ ਇਹੋ ਜਿਹਾ ਸੋਚਿਆ ਹੀ ਨਹੀਂ ਸੀ ਬਈ ਕਿਤੇ ਯਾਰ।
ਨਹੀਂ ਗੱਲ ਕੀ, ਕੋਈ ਤਾਂ ਪਤਾ ਹੋਊ ਜਾਂ ਕਿ ਤੂੰ ਉਹਨਾਂ ਦੀ ਰਿਸ਼ਤੇ ਰੁਸ਼ਤੇ 'ਚ ਭਾਨੀ ਮਾਰੀ ਆ ਜਾਂ ਕੋਈ ਉੱਥੇ ਗਲਤ ਕੰਮ ਕੀਤਾ ਜਾਂ ਉਹਨਾਂ ਦੇ ਕਹਿਣ 'ਤੇ ਰਿਸ਼ਤਾ ਨਹੀਂ ਲਿਆ, ਕੀ ਗੱਲਬਾਤ ਹੋਈ?
ਰਿਸ਼ਤੇ ਵਾਲੇ ਤਾਂ ਤਿਆਰ ਆ ਬਈ।
ਨਹੀਂ ਨਹੀਂ, ਵੀ ਉਹ ਬੰਦਿਆਂ ਨੇ ਤੈਨੂੰ ਜਰਦੇ ਦੀ ਪੁੜੀ ਸਿੱਟੀ ਆ, ਤੇਰਾ ਵਿਗਾੜਨ ਦੀ ਖਾਤਰ ਹੀ ਸਿੱਟੀ ਆ, ਵੀ ਉਹਨਾਂ ਦੇ ਕਹਿਣ 'ਤੇ ਰਿਸ਼ਤਾ ਨਹੀਂ ਲਿਆ ਕਰਕੇ।
ਉਹ ਹੁਣ ਮੈਂ ਤੈਨੂੰ ਵਿਚਲੀ ਗੱਲ ਮੈਂ ਜਮਾਂ ਹੀ ਦੱਸ ਦਿੰਦਾ।
ਹੂੰ।
ਉਹ ਕਹਿੰਦਾ ਸੀ ਰਿਸ਼ਤਾ ਬਈ, ਉਹ ਕੁੜੀ ਕਰਦੀ ਸੀ ਧੰਦੇ ਧੁੰਦੇ ਦਾ ਕੰਮ।
ਅੱਛਾ।
ਮੈਂ ਕਿਹਾ ਵੀ ਮੈਂ ਉਹ ਕੁੜੀ ਦਾ ਰਿਸ਼ਤਾ ਲੈਣਾ ਨਹੀਂ।
ਠੀਕ ਆ।
ਮੈਂ ਕਿਹਾ ਮੈਂ ਲੈਣਾ ਹੀ ਇਹ ਕੁੜੀ ਦਾ ਰਿਸ਼ਤਾ।
ਹੂੰ।
ਮੈਂ ਕਿਹਾ ਮੇਰੇ ਨਾਲ ਵਧ ਜਾ ਖੜਦੀ ਆ ਬਈ ਯਾਰ, ਇਹ ਫੱਬਦੀ ਆ ਮੇਰੇ ਨਾਲ ਖੜੀ। ਕਹਿੰਦਾ ਐਂ ਕਰਕੇ ਫਿਰ ਕੋਈ ਨਹੀਂ, ਫਿਰ ਤੂੰ ਲੈ ਲਾ। ਆਹ ਗੱਲ ਕਹੀ ਆ, ਘਰੋਂ ਨਿਕਲਦੇ ਨੇ।
ਓਕੇ। ਚਲੋ ਵੀ ਜਿਹੜੀ ਗੱਲਬਾਤ ਹੋਈ ਤੁਹਾਡੀ ਹਨਾ, ਤੁਹਾਡੇ ਰਿਸ਼ਤੇਦਾਰਾਂ ਦਾ ਹੋਇਆ ਹਨਾ ਚੀਜ਼ ਇਹ, ਪਰ ਇਹ ਚੀਜ਼ਾਂ ਚੰਗੀਆਂ ਨਹੀਂ। ਜਿਹੜੇ ਇਹ ਮੰਨ ਕੇ ਚੱਲ ਵੀ ਜਿਹੜੀ ਤੁਹਾਡੇ ਨਾਲ ਹਰਕਤ ਹੋਈ ਆ, ਜਦੋਂ ਸ਼ਗਨ ਦੀ ਗੱਲਬਾਤ ਹੋਈ, ਸਾਰਾ ਕੁਝ ਹੋਇਆ, ਉਦੋਂ ਬਾਅਦ ਤੁਹਾਡੇ ਦਿਲ 'ਤੇ ਕੀ ਬੀਤੀ ਹੈ ਤੇ ਕੀ ਗੱਲਬਾਤ ਉਹਨਾਂ ਨਾਲ ਕੀਤੀ ਤੂੰ?
ਗੱਲਬਾਤ ਤਾਂ ਬਈ ਐਂ ਆ ਯਾਰ, ਕਿਹੜੀ ਕੁੜੀ ਦੀ ਮਾਂ ਉਹ ਨਹੀਂ ਮੰਨਦੀ ਇਕੱਲੀ, ਉਹਦਾ ਪਿਓ ਵੀ ਮੰਨਿਆ ਹੋਇਆ
ਕਿਉਂ? ਨਹੀਂ ਨਹੀਂ, ਉਹਨਾਂ ਦਾ ਛੱਡ ਤੂੰ, ਜਿਹੜੇ ਤੁਹਾਡੇ ਰਿਸ਼ਤੇਦਾਰਾਂ ਨੇ ਜਰਦੇ ਦੀ ਪੁੜੀ ਕੱਢ ਕੇ ਉਹਨਾਂ ਦੇ ਮੂਹਰੇ ਸਿੱਟੀ ਆ ਵੀ ਆਹ ਵੇਖੋ ਵੀ ਜਰਦਾ ਲਾਉਂਦਾ, ਉਹਨਾਂ ਦੀ ਗੱਲ ਕਰਦਾ।
ਬਈ ਯਾਰ। ਉਹਨਾਂ ਦਾ ਤਾਂ ਯਾਰ ਮੈਂ ਤੈਨੂੰ ਮੈਂ ਕਹੀ ਹਨਾ, ਗੱਲ ਆਪਾਂ ਵਧਾਈ ਜਾਈਏ ਘਟਾਈ ਚੱਲੇ ਜਾਈਏ, ਆਪਾਂ ਤਾਂ ਕੈਮਰੇ ਮੂਹਰੇ ਖੜੇ ਆ, ਆਪਾਂ ਨੂੰ ਸਿੱਧੀ ਗੱਲ ਕੀਤੀ। ਮੈਂ ਕਿਹਾ ਵੀ ਨਾ ਅਸੀਂ ਤੁਹਾਡੇ ਕੋਈ ਮਰ ਜੇ ਅਸੀਂ ਨਹੀਂ ਆਉਂਦੇ, ਸਾਡਾ ਮਰ ਗਿਆ ਤੁਸੀਂ ਨਾ ਆਓ ਜੀ।
ਫਿਰ ਕੀ ਕਹਿੰਦੇ?
ਕਹਿੰਦੇ ਬਈ ਨਹੀਂ ਆਉਂਦੇ ਐਂ ਜਿਉਂ ਕਰਕੇ। ਮੇਰੀ ਮਾਂ, ਮੈਂ ਕਿਹਾ ਕੋਈ ਨਹੀਂ ਆਉਂਦਾ ਸਾਡਾ ਯਾਰ, ਮੰਨ ਕੇ ਚੱਲ ਕੋਈ ਭਾਵੇਂ ਸਾਡਾ ਮਰਿਆ ਪਿਆ ਹੋਵੇ।
ਤੂੰ ਕਿਹਾ ਨਹੀਂ ਉਹਨਾਂ ਨੂੰ ਮੈਂ ਤੁਹਾਡੇ ਤੇ ਇੰਨਾ ਵਿਸ਼ਵਾਸ ਕਰਕੇ ਤੁਹਾਨੂੰ ਇੱਥੇ ਮੌਕੇ ਸੱਦਿਆ?
ਉਹ ਬਈ ਮੈਂ ਤੈਨੂੰ ਗੱਲ ਦੱਸਦਾ ਤੈਨੂੰ ਮੈਂ ਬਈ, ਮੈਂ ਕਿਹਾ ਤੁਹਾਡੇ ਤੇ ਮੈਨੂੰ ਯਕੀਨ ਸੀ, ਚੱਲ ਯਾਰ ਆਪਦੇ ਬੰਦੇ ਨਾਲ ਖੜਨਗੇ।
ਹੂੰ।
ਤੇ ਮੈਂ ਕਿਹਾ ਤੁਸੀਂ ਆਪਦੇ ਵਾਲੀ ਗੱਲ ਹੀ ਨਹੀਂ ਕੀਤੀ ਉਹਨਾਂ ਨੇ ਕੋਈ।
ਹੂੰ।
ਇਹਦੂੰ ਤਾਂ ਵੀ ਮੈਂ ਸੜਾ ਹੀ ਚੰਗਾ, ਕਦੋਂ ਮੇਰੇ ਨਾਲ ਐਂ ਕਰੀ ਜਾਂਦੇ ਆ, ਕੀ ਲੋੜ ਆ ਇਹੋ ਜਿਹੇ ਰਿਸ਼ਤੇਦਾਰਾਂ ਦਾ ਢੂਆ ਮਾਰਨਾ ਮੈਂ।
ਹੂੰ। ਹੂੰ। ਬਾਈ ਕਹਿੰਦਾ ਵੀ ਜਦੋਂ ਗੱਲਬਾਤ ਹੋਈ, ਸਾਰਾ ਕੁਝ ਨਿਬੜਿਆ ਨਿਬੜਾਇਆ, ਸਾਰਾ ਕੁਝ ਸਾਡਾ ਸਿਰੇ ਚੜ੍ਹਿਆ, ਮੇਰਾ ਰਿਸ਼ਤਾ ਤੈਅ ਹੋ ਗਿਆ। ਜਦੋਂ ਤੈਅ ਹੋ ਗਿਆ, ਸਾਰੀ ਗੱਲਬਾਤ ਹੁੰਦੀ ਹੁੰਦੀ, ਜਦੋਂ ਕਹਿੰਦਾ ਅਸੀਂ ਦੇਖਣਾ ਦੂਜੀ ਵਾਰ, ਜੇ ਪੱਕਾ ਸ਼ਗਨ ਪਾਉਂਦੇ ਹੁੰਦੇ ਆ, ਜਦੋਂ ਉੱਥੇ ਗਏ ਅਸੀਂ, ਇਹਨੇ ਕਿਤੇ ਰਿਸ਼ਤੇਦਾਰ ਨੇ ਕੱਢ ਕੇ ਮੇਰੀ ਜਰਦੇ ਦੀ ਪੁੜੀ ਉਹਨਾਂ ਦੇ ਮੂਹਰੇ ਸੁੱਟਤੀ। ਇਹਦੀ ਹੈ ਨਹੀਂ ਸੀ, ਉਹਨੇ ਪਤਾ ਨਹੀਂ ਕਿਹੜੀ ਗੱਲ ਦੀ ਖੁੰਦਕ ਕੱਢੀ, ਕੀ ਗੱਲਬਾਤ ਹੋਈ ਉਹ ਪਤਾ ਨਹੀਂ, ਉਹ ਉਹਨਾਂ ਨੂੰ ਪਤਾ ਵੀ ਕੀ ਗੱਲ ਆ। ਪਰ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਜੇ ਆਪਾਂ ਰਿਸ਼ਤੇਦਾਰੀ ਬਣਾਉਣੀ ਆ, ਜਾਣ ਪਛਾਣ ਬਣਾਉਣੀ ਆ ਬਈ, ਇਹ ਚੀਜ਼ਾਂ ਨਹੀਂ ਚਾਹੀਦੀਆਂ। ਜੇ ਤੁਹਾਡੀ ਯਾਰੀ ਵੀ ਆ ਨਾ, ਤੇ ਤੁਹਾਡਾ ਯਾਰ ਇੱਕ, ਇੱਕ ਦੋ ਚਾਰ ਜਿੰਨੇ ਵੀ ਹੈਗੇ ਆ, ਉੱਥੇ ਤੁਹਾਨੂੰ ਇਹ ਨਾ ਹੋਵੇ ਵੀ ਤੁਸੀਂ ਇਹਦਾ ਮਾੜਾ ਕਰਨਾ, ਉੱਥੇ ਚੰਗਾ ਸੋਚੋ ਤੇ ਤੁਹਾਡਾ ਵੀ ਚੰਗਾ ਹੋਊਗਾ। ਪਰ ਜਿਹੜੇ ਰਿਸ਼ਤੇਦਾਰ ਅੱਜ ਮਾੜਾ ਸੋਚਦੇ ਆ ਬਈ, ਉਹਨਾਂ ਦਾ ਮਾੜਾ ਹੋਣਾ ਹੀ ਹੋਣਾ। ਕਿਉਂ ਹੋਣਾ? ਜਦੋਂ ਆਪਾਂ ਆਪ ਮਾੜਾ ਸੋਚਦੇ ਆ। ਗੱਲਾਂ ਕੀ ਹੁੰਦੀਆਂ ਵੀ ਇਹੀ ਚੀਜ਼ਾਂ ਬੰਦੇ ਨੂੰ ਮਾਰ ਪਾਉਂਦੀਆਂ। ਕਿਉਂ ਪਾਉਂਦੀਆਂ ਬਾਈ? ਜਦੋਂ ਆਪਾਂ ਹਰ ਇੱਕ ਬੰਦਾ ਇੱਕ ਦੂਜੇ ਨੂੰ ਅੱਜ ਤੇ ਮਾਰਨ ਤੇ ਹੋਇਆ ਵਾ। ਅੱਗੇ ਲੜਾਈਆਂ ਹੁੰਦੀਆਂ ਸੀ ਡਾਂਗਾਂ ਸੋਟੀਆਂ ਦੀਆਂ, ਵੈਰ ਵਿਰੋਧ ਹੁੰਦੇ ਸੀ, ਕਾਪੇ ਚੱਲਦੇ, ਕੁਛ ਵੀ ਚੱਲਦੀ। ਹੁਣ ਕੀ ਹੁੰਦੀ ਏ? ਹੁਣ ਸਿਆਸਤ ਚੱਲਦੀ ਆ।
ਸਿਆਸਤ ਨਹੀਂ, ਤਵੀਤਾਂ ਨਾਲ।
ਤਵੀਤਾਂ ਨਾਲ।
ਚੇਲਿਆਂ ਕੋਲ ਜਾਂਦੇ, ਤਵੀਤ ਸੁੱਟਦੇ ਆ, ਇਹੋ ਜਿਹੀਆਂ ਲੜਾਈਆਂ ਹੁਣ।
ਬਈ ਜਿਹੜੇ ਤੁਹਾਡੇ ਰਿਸ਼ਤੇਦਾਰ ਸੀਗੇ, ਜਿਹੜੇ ਇਹ ਹਰਕਤਾਂ ਕਰਦੇ ਆ, ਤੂੰ ਉਹਨਾਂ ਨੂੰ ਕਹਿ ਤਾ ਚੱਲ ਮੇਰੇ ਮਰੇ ਜੰਮੇ ਤੇ ਨਾ ਆਇਓ, ਨਾ ਤੁਹਾਡੇ ਅੱਗੇ। ਕਿੰਨੇ ਕੁ ਨਜ਼ਦੀਕ ਸੀ ਇਹ ਬੰਦੇ?
ਨਜ਼ਦੀਕ ਤਾਂ ਬਈ ਬਹੁਤ ਸੀ ਯਾਰ, ਇਹਨਾਂ ਦਾ ਪਿਓ ਸੀ ਨਾ, ਉਹ ਬੰਦਾ ਜਮਾਂ ਸਹੀ ਸੀ।
ਇਹ ਖੱਚ ਨਿਕਲ ਗਏ।
ਇਹ ਖੱਚ ਨਿਕਲੋ, ਵਿਚਾਰਾ ਮਰ ਗਿਆ ਯਾਰ।
ਇਹਨਾਂ ਨੇ ਕਿਉਂ ਭਾਨੀ ਮਾਰੀ?
ਬਸ ਤਕੜਾ ਘਰੋਂ ਇਹ ਸੈੱਟ ਆਇਆ ਜੋ ਕੋਠੀਆਂ
ਉਹ ਅੱਛਾ, ਉਹ ਅੱਛਾ, ਉਹਨਾਂ ਨੇ ਯਾਨੀ ਕਿ ਸੋਚਿਆ ਵੀ ਜਿਹੜੇ ਉਹ ਰਿਸ਼ਤਾ ਤੈਨੂੰ ਕਰਾਉਂਦੇ ਸੀਗੇ ਵੀ ਉਹਦੇ ਕਰਕੇ ਨਹੀਂ ਤੈਨੂੰ ਹੋਣ ਦਿੱਤਾ, ਵੀ ਭਾਈ ਜਿਹੜੇ ਤੂੰ ਸਾਡੇ ਹੱਥੀਂ ਰਿਸ਼ਤਾ ਨਹੀਂ ਲਿਆ ਵੀ ਹਨਾ, ਵੀ ਚੱਲ ਤੈਨੂੰ ਨਹੀਂ ਚੰਗਾ ਲੱਗਾ ਬਈ ਯਾਰ, ਜਦੋਂ ਉਹ ਧੰਦਾ ਕਰਦੇ ਸੀ ਆਪਾਂ ਧੰਦੇ ਲਈ ਕਿਉਂ ਲਿਆਉਣੀ ਆ, ਵੀ ਇਹ ਚੀਜ਼ਾਂ ਹੁੰਦੀਆਂ ਵੱਖ-ਵੱਖ। ਜਿਹੜੀ ਹੁਣ ਕੁੜੀਆਂ ਮੁੰਡੇ ਰਿਸ਼ਤੇਦਾਰ ਆ ਪੈਂਦੇ ਆ, ਗੱਲਾਂ ਬਾਤਾਂ ਹੁੰਦੀਆਂ, ਕੀ ਚੱਕਰ ਆ?
ਬਸ ਕੋਈ ਚੱਕਰ ਨਹੀਂ ਬਈ ਯਾਰ, ਮੈਂ ਤਾਂ ਨਾ ਅੱਕਿਆ ਪਿਆ ਯਾਰ। ਮੈਂ ਤਾਂ ਯਾਰ ਇਹਨਾਂ ਨੂੰ ਐਂ ਕਿਹਾ, ਮੈਂ ਕਿਹਾ ਤੁਸੀਂ ਚੱਲ ਮੇਰਾ ਘਰ ਉਜਾੜ ਕੇ ਕੋਈ ਐਂ ਨਹੀਂ ਤੁਸੀਂ ਸੁਖੀ ਹੋ ਜਾਓਗੇ, ਆਪ ਸਾਰੇ ਹੀ ਸੜੇ ਪਏ ਆ ਇਹ। ਮੈਂ ਕਿਹਾ ਮੇਰਾ ਤਾਂ ਹੋ ਜੂ, ਕੁੜੀ ਮੇਰੇ ਨਾਲ ਸਹਿਮਤ ਆ, ਉਹ ਕਹਿੰਦੀ ਮੈਂ ਤੇਰੇ ਨਾਲ ਰਹਿਣਾ ਹੀ ਤੇਰੇ ਆ।
ਕੀ ਆਂਦੀ ਕੁੜੀ?
ਉਹ ਕਹਿੰਦੀ ਰਹਿਣਾ ਹੀ ਤੇਰੇ ਆ ਮੈਂ।
ਅੱਛਾ, ਤੇਰੇ ਨਾਲ ਵਿਆਹ ਕਰਾਉਣਾ?
ਹਾਂ ਬਈ, ਮਹੀਨਾ ਹੋ ਗਿਆ ਗੱਲ ਕਰਦਾ।
ਤੇ ਮਾਂ ਪਿਓ ਕੀ ਕਹਿੰਦੇ ਉਹਦੇ?
ਉਹਦੀ ਮਾਂ ਨਹੀਂ ਮੰਨਦੀ, ਉਹਦੀ ਮਾਂ ਮੰਨ ਜੂ ਮੈਨੂੰ ਪਤਾ ਬਈ।
ਪਿਓ ਮੰਨ ਗਿਆ?
ਪਿਓ ਦਾ ਮੰਨਿਆ ਹੈ ਬਈ।
ਤੇ ਜਿਹੜੇ ਮੰਨ ਕੇ ਚੱਲ ਵਿਚੋਲੇ
ਕੱਲ੍ਹ ਆ ਕੇ ਗਿਆ ਉਹਦਾ ਪਿਓ ਦਾ ਮੇਰੇ ਕੋਲ, ਵਧੀਆ ਚਾਹ ਪਾਣੀ ਪੀ ਕੇ ਗਿਆ।
ਅੱਛਾ, ਜਾਨੀ ਫੇਰ ਤਾਂ ਕੰਮ ਹੋ ਜਾਊਗਾ ਸਰ।
ਕੰਮ ਰੈਡੀ ਆਪਣਾ ਬਈ ਯਾਰ, ਮੰਨ ਕੇ ਚੱਲ ਆਪਾਂ ਐਵੇਂ ਉਹ ਬੰਦੇ ਨਾਲ ਫੁੱਲ ਮਚਾਉਣਾ ਯਾਰ। ਮੰਨ ਕੇ ਕਿੱਥੇ ਮੈਂ ਇੱਕ ਦਿਨ ਡੀਜੇ ਲਾਉਣੇ ਸੀ, ਉੱਥੇ 10 ਦਿਨ ਡੀਜੇ ਚੱਲਣਗੇ।
ਉਹ ਗੱਲ ਹੋ ਗਈ, ਭਾਨੀ ਮਾਰਾਂ ਭੰਨੀਆਂ ਪਿਆਰ ਗਾਗਰਾਂ, ਗਾਗਰਾਂ ਭੰਨੀਆਂ ਸੀ ਪਰ ਭੰਨੀਆਂ ਨਹੀਂ ਗਈਆਂ। ਕਿਉਂ ਬਾਈ? ਕਹਿੰਦਾ ਵੀ ਮੇਰੇ ਨਾਲ ਉਹਦਾ ਪਿਓ ਵੀ ਸਹਿਮਤ ਆ, ਕੁੜੀ ਵੀ ਸਹਿਮਤ ਆ, ਅਸੀਂ ਵਿਆਹ ਕਰਾਵਾਂਗੇ। ਪਰ ਜਿੱਥੇ ਕਹਿੰਦਾ ਹੁਣ ਮੈਂ ਇੱਕ ਜਾਂ ਦੋ ਦਿਨ ਡੀਜੇ ਚਲਾਉਣਾ ਸੀ, ਉੱਥੇ 10 ਦਿਨ ਚਲਾਊਂਗਾ, ਉਹਨਾਂ ਦੀ ਹਿੱਕ ਤੇ ਵੀ ਭੁੱਲਾਉਣਾ, ਵੀਡੀਓ ਕਾਲ ਲਾਊਂ, ਕੁਛ ਵੀ ਕਰਾਂ, ਮਰਜ਼ੀ ਕਰਾਂ। ਪਰ ਇਹ ਚੀਜ਼ਾਂ ਜਿੱਥੋਂ ਤੱਕ ਲੋਕ ਭਾਨੀਆਂ ਮਾਰਦੇ, ਹੱਦ ਤੱਕ ਸਹੀ ਹੈਗੀਆਂ ਜਾਂ ਨਹੀਂ ਹੈਗੀਆਂ?
ਇਹ ਬਈ ਅੱਜ ਕੱਲ੍ਹ ਕੋਈ ਫਾਇਦਾ ਨਹੀਂ ਹੋਇਆ, ਕਿਸੇ ਦਾ ਘਰ ਵਸਦਾ ਵਸ ਜਾਂਦਾ, ਉਹ ਰੱਬ ਤਾਂ ਵੇਂਹਦਾ ਹੀ ਆ। ਆਪਾਂ ਨਹੀਂ ਵੇਂਹਦੇ, ਰੱਬ ਵੇਂਹਦਾ। ਇਹ ਚੀਜ਼ਾਂ ਕਰਨੀਆਂ ਨਹੀਂ ਚਾਹੀਦੀਆਂ ਬਈ ਕਿਸੇ ਨੂੰ। ਇਹ ਬਹੁਤ ਮਾੜੀ ਗੱਲ ਆ ਲੋਕਾਂ ਦੀ ਯਾਰ, ਕਿਸੇ ਦਾ ਘਰ ਇਹ ਮੰਨ ਕੇ ਨਾ ਬਹੁਤ ਵੱਡਾ ਪਾਪ ਲੱਗਦਾ ਬਈ ਇਹ।
ਪਾਪ ਤਾਂ ਹੈਗਾ, ਹਾਂ।
ਪਾਪ ਹੈ ਇਹ ਚੀਜ਼ ਦਾ, ਕਿਸੇ ਦਾ ਘਰ ਵਸਦਾ ਹੋਵੇ ਆਪਾਂ ਉਜਾੜਦੇ ਯਾਰ, ਬਹੁਤ ਮਾੜੀ ਗੱਲ ਹੁੰਦੀ ਆ ਬਈ ਬੰਦੇ ਦੀ।
ਨਹੀਂ, ਜਿਵੇਂ ਹੁਣ ਮੰਨ ਕੇ ਚੱਲ ਕੋਈ, ਚੱਲ ਆਪਾਂ ਕਹਿਣਾ ਮਾੜਾ ਬੰਦਾ ਹੋਵੇ, ਉੱਥੇ ਆਪਾਂ ਭਾਨੀ ਮਾਰ ਦਾਂਗੇ, ਉਹ ਕੁੜੀ ਦੀ ਜ਼ਿੰਦਗੀ ਬਚ ਜੂ, ਜੇ ਕੁੜੀ ਦਾ ਕਰੈਕਟਰ ਨਹੀਂ ਸਹੀ ਤੇ ਮੁੰਡੇ ਦੀ ਜ਼ਿੰਦਗੀ ਬਚ ਜੂਗੀ। ਪਰ ਜਿੱਥੇ ਬੰਦੇ ਸਹੀ ਆ, ਸਾਰਾ ਕੁਛ ਆ, ਉੱਥੇ ਨਹੀਂ ਕੰਮ।
ਹਾਂ ਬਈ, ਆਪਾਂ ਐ ਨਹੀਂ ਕਹਿਣਾ ਚਾਹੁੰਦੇ ਹੁਣ ਗਾਂਹ ਵਾਲਾ ਚਿੱਟਾ ਪੀਂਦਾ ਹੋਵੇ ਤੇ ਕੁੜੀ ਡੋਬ ਜੇ, ਉਹ ਬੰਦੇ ਆਪਾਂ ਐ ਨਹੀਂ ਕਹਿੰਦੇ ਸਹੀ ਹੈ ਇਹ ਗੱਲ। ਹੁਣ ਬਈ ਆਪ ਬੰਦਾ ਸਹੀ ਹੋਵੇ ਤੇ ਕੁੜੀ ਵੀ ਸਹੀ ਹੋਵੇ, ਆਪਣੇ ਪਿੱਛੇ ਸਟੈਂਡ ਫੁੱਲ ਲੈਂਦੀ ਆ ਬਈ।
ਹਾਂ, ਇਹ ਚੀਜ਼ਾਂ ਸਹੀ ਆ ਵੀ ਜੇ ਤੂੰ ਮੁੰਡਾ ਸਹੀ ਆ, ਕੁੜੀ ਸਹੀ ਆ, ਉੱਥੇ ਭਾਨੀ ਨਹੀਂ ਮਾਰਨੀ ਚਾਹੀਦੀ, ਕਿਉਂਕਿ ਕਿਸੇ ਦਾ ਘਰ ਵਸਦਾ, ਅੱਗੇ ਵਿਚੋਲੇ ਨੂੰ ਪਤਾ ਰੱਬ ਮੰਨਦੇ ਹੁੰਦੇ ਸੀ। ਕਿਉਂ ਮੰਨਦੇ ਸੀ? ਅਗਲਾ ਕਹਿੰਦਾ ਵੀ ਦੋ ਪਰਿਵਾਰਾਂ ਦਾ ਇਹਨਾਂ ਨੇ ਮੇਲ ਕਰਾਤਾ। ਹੁਣ ਕੀ ਕਹਿੰਦੇ, ਹੁਣ ਦਲਾਲ ਕਹਿਣ ਲੱਗ ਗਏ ਵਿਚੋਲਿਆਂ ਨੂੰ ਵੀ ਕਿਉਂ ਉਹਨਾਂ ਨੂੰ ਐ ਹੁੰਦਾ ਪੈਸੇ ਲਓ ਕੰਮ ਚਲਾਓ, ਅਗਲਾ ਬਸੇ ਨਾ ਬਸੇ, ਕੱਲ ਨੂੰ ਤਲਾਕ ਹੋ ਜੇ।
ਤੇ ਕੰਮ ਚਲਾਓ, ਉਹ ਬਾਈ ਬਹੁਤ ਲੋਕਾਂ ਦਾ ਕੰਮ ਚੱਲੀ ਜਾਂਦਾ ਹੁਣ ਭੈਣ ਚੋ ਇੰਸਟਾ ਤੇ ਮੈਂ ਵੇਹਣਾ ਰੀਲਾਂ, ਉਹ ਰਿਸ਼ਤੇ ਕਰਾਉਣ ਵਾਲੇ ਹੁੰਦੇ ਆ ਕਿੰਨੇ, ਅਸੀਂ ਵੀ ਰਿਸ਼ਤਾ ਕਰਾ ਦਾਂਗੇ, ਉਹ ਸਾਸਤਾਂ ਹੀ ਉਹਨਾਂ ਦੀਆਂ ਰਹਿ ਕੇ 2 ਮਹੀਨੇ ਮੁੜ ਕੇ ਭੱਜ ਜਾਂਦੀਆਂ, ਲੈ ਗਏ ਅਗਲੇ ਤੋਂ ਪੈਸੇ, ਅਗਲੇ ਨੂੰ ਫਰਾਰ ਕਰ ਜਾਂਦੀਆਂ। ਅੱਜ ਕੱਲ੍ਹ ਇਹੋ ਜਿਹਾ ਕੰਮ ਵਿੱਢਿਆ ਹੋਇਆ ਬਈ ਲੋਕਾਂ ਦਾ, ਬਹੁਤ ਧੰਦੇ ਚੱਲੇ ਹੋਏ ਆ ਲੋਕਾਂ ਦੇ। ਲੈ ਪੁੱਛਣ ਵਾਲਾ ਹੋਵੇ ਤੂੰ ਰਿਸ਼ਤੇ ਕਰਾਈ ਨੇ, ਪੁੱਛਣ ਵਾਲਾ ਹੋਵੇ ਤੈਨੂੰ ਕਿਹਨੇ ਲਿਆ ਕੇ ਵਾੜਿਆ, ਇਹ ਚੀਜ਼ਾਂ ਨਹੀਂ ਵਾੜਿਆ, ਐਵੇਂ ਲੋਕ ਯਾਰ ਧੰਦੇ ਚਲਾਈ ਬੈਠੇ ਆ ਯਾਰ।
ਮੈਂ ਤੈਨੂੰ ਇੱਕ ਗੱਲ ਹੋਰ ਆਖਰੀ ਗੱਲ ਪੁੱਛਣਾ ਚਾਹੁੰਦਾ ਵੀ ਹੁਣ ਤੁਹਾਡੀ ਕਿੱਥੋਂ ਕੁ ਤੱਕ ਗੱਲ ਗਈ ਆ? ਠੀਕ ਆ, ਜਿਹੜੇ ਬੰਦੇ ਉਹ ਰਿਸ਼ਤੇਦਾਰ ਆ ਉਹ ਤੁਹਾਨੂੰ ਫੋਨ ਲਾ ਕੇ ਮਾਫੀਆਂ ਮੰਗਦੇ ਆ ਜਾਂ ਕੀ ਗੱਲਬਾਤ ਹੋਈ ਆ ਤੁਹਾਡੀ ਕਿੱਥੋਂ ਤੱਕ ਹੈ?
ਮਾਫੀ ਨਾ ਵੀ ਮੇਰੇ ਨੂੰ ਭਾਵੇਂ ਪੈਰੀ ਪੈ ਜਾਣ, ਮਾਫੀ ਆਪਾਂ ਲੋਹੇ ਦੇ ਖਲੀਤਰਾ ਨਾ ਵਰਤਣਾ ਨਾ ਵਰਤ ਜੇ।
ਤੇ ਜਿਹੜਾ ਰਿਸ਼ਤਾ ਕਿੱਥੋਂ ਕੁ ਤੱਕ ਨੇੜੇ ਹੈਗਾ ਸਿਰੇ ਚੜ੍ਹਨ?
ਰਿਸ਼ਤਾ ਤਾਂ ਬਈ ਯਾਰ ਆਪਣਾ 2 ਮਹੀਨੇ ਸੀ, 3 ਮਹੀਨਿਆਂ 'ਚ ਵਿਖਾ ਦੂੰ ਤੈਨੂੰ ਫਿਰਦੀ ਘਰੇ।
ਤੇ ਜਿਹੜੇ ਇਹ ਭਾਨੀਆਂ ਮਾਰਦੇ ਉਹਨਾਂ ਨੂੰ ਕੀ ਕਹਿਣਾ ਚਾਹੁੰਦਾ?
ਭਾਨੇ ਨਾ ਮਾਰੋ ਬਈ, ਵਧੀਆ ਮੈਂ ਕਹਿੰਦਾ ਰੱਬ ਵੇਖੂਗਾ ਆਪਾਂ ਇਹਨਾਂ ਨੂੰ, ਐਂ ਪਤਾ ਨਹੀਂ ਕੱਲ ਨੂੰ ਸਾਡੇ ਕੁੜੀ ਹੋ ਗਈ ਕੀ ਬਣੂਗਾ।
ਹੂੰ
ਰਹਿ ਕੇ ਦੇਣੀਆਂ ਆ ਜਾਂਦੀਆਂ ਚੀਜ਼ਾਂ ਬਈ, ਮੂਹਰੇ ਹੀ ਆਉਂਦੀਆਂ ਇਹ।
ਹੂੰ ਹੂੰ
ਕੱਲ ਨੂੰ ਸਾਡੇ ਕੁੜੀ ਹੋ ਗਈ ਬਈ ਯਾਰ, ਮੈਂ ਅਗਲੇ ਨਾਲ ਐਂ ਕਰੂੰਗਾ।
ਹੂੰ
ਆਪਾਂ ਸਹੀ ਸੂਲਾਂ ਤੇ ਸਹੀ ਆ ਬਈ, ਗਲਤ ਤੇ ਗਲਤ ਆ ਬਈ।
ਠੀਕ ਹੈ ਬਾਈ, ਧੰਨਵਾਦ।
ਠੀਕ ਆ।
ਇਹ ਬਾਈ ਦੀ ਗੱਲਬਾਤ ਹੋਈ, ਰਿਸ਼ਤਾ ਸਿਰੇ ਹੋ ਗਿਆ, ਚੜ ਗਿਆ, ਭਾਨੀਆਂ ਵੱਜਣ ਦੇ ਬਾਵਜੂਦ ਵੀ। ਜਦੋਂ ਗੱਲਬਾਤ ਹੋਈ, ਰਿਸ਼ਤੇਦਾਰ ਸੱਦੇ, ਸ਼ਗਨ ਪਾਉਣ ਉੱਠ ਗਏ। ਜਿਵੇਂ ਪਹਿਲਾਂ ਆਪਾਂ ਕਹਿੰਦੇ ਨਾ ਵੀ ਆਪਾਂ ਪਹਿਲਾਂ ਸ਼ਗਨ ਪਾਤਾ ਕੱਚਾ, ਮੁੜ ਕੇ ਪੱਕਾ ਪਾਉਣੇ ਹੁੰਦੇ ਆ। ਜਦੋਂ ਪੱਕਾ ਸ਼ਗਨ ਪਾਤਾ, ਗੱਲਬਾਤ ਹੋਈ, ਜਦੋਂ ਇਹ ਇਕੱਠੇ ਹੋ ਕੇ ਰਿਸ਼ਤੇਦਾਰ ਸੱਦੇ, ਸਾਰਾ ਕੁਝ ਗਏ, ਜਦੋਂ ਉੱਥੇ ਗਏ ਤਾਂ ਪਹੁੰਚੇ ਤੇ ਇਹਦੇ ਰਿਸ਼ਤੇਦਾਰ ਨੇ ਜਿਹੜੇ ਨੇ ਇਹਨੇ ਕੱਪੜੇ ਦਿੱਤੇ ਸੀ ਵੀ ਉੱਥੋਂ ਕੱਪੜੇ ਫੜ ਲਏ, ਉਹਨੇ ਜਰਦੇ ਦੀ ਪੁੜੀ ਇਹਦੀ ਜੇਬ 'ਚ ਹੀ ਪਾਤੀ। ਇਹਨੂੰ ਕੋਈ ਪਤਾ ਨਹੀਂ ਲੱਗਿਆ ਪਤੰਦਰ ਨੂੰ, ਇਹਨੇ ਚੱਕਿਆ ਉਵੇਂ ਪਾ ਲਈ। ਉਹਦੇ ਗਾਂਹ ਰਿਸ਼ਤੇਦਾਰ ਨੇ ਕੱਢ ਕੇ ਜਰਦੇ ਦੀ ਪੁੜੀ ਕੁੜੀ ਦੇ ਮੂਹਰੇ ਸੱਟਤੀ, ਕੁੜੀ ਦੇ ਪਰਿਵਾਰ ਮੂਹਰੇ ਸੱਟਤੀ। ਜਦੋਂ ਸੱਟਤੀ ਉਸ ਤੋਂ ਬਾਅਦ ਰੌਲਾ ਕੀ ਪੈਂਦਾ ਪੈਂਦਾ, ਕਹਿੰਦੇ ਅਖੇ ਵੀ ਜੀ ਇਹ ਜਰਦਾ ਲਾਉਂਦਾ ਜੀ, ਅੱਜ ਇਹ ਜਰਦਾ ਲਾਉਂਦਾ, ਕੱਲ੍ਹ ਨੂੰ ਚਿੱਟਾ ਵੀ ਪਊ, ਸਮੈਕ ਵੀ ਪਊ, ਕੀ ਪਤਾ ਕਿੰਨੇ ਕੁ ਨਸ਼ੇ ਕਰੂਗਾ। ਨਸ਼ਿਆਂ ਤੋਂ ਬਾਅਦ ਰੌਲਾ ਪੈਂਦਾ ਪੈਂਦਾ ਗੱਲ ਬਾਈ ਕੀ ਹੁੰਦੀ ਆ, ਉਸ ਤੋਂ ਬਾਅਦ ਇਹ ਕਹਿੰਦਾ ਵੀ ਮੈਂ ਇਹੋ ਜਿਹਾ ਕੁਛ ਨਹੀਂ ਕੀਤਾ, ਪਰ ਮੈਂ ਆਪਦੇ ਰਿਸ਼ਤੇਦਾਰਾਂ ਨੂੰ ਕਿਹਾ ਵੀ ਮੇਰੇ ਵੱਲੋਂ ਤੁਸੀਂ ਮਰ ਗਏ ਤੇ ਮੈਂ ਤੁਹਾਡੇ ਵੱਲੋਂ ਮਰ ਗਿਆ, ਵੀ ਮੇਰੇ ਸਾਹਮਣੇ ਨਾ ਆਇਓ, ਮੈਂ ਨਾ ਤੁਹਾਡੇ ਨਾਲ ਅੱਜ ਤੋਂ ਬਾਅਦ ਵਰਤਣਾ, ਨਾ ਮੈਨੂੰ ਲੋੜ ਆ। ਪਰ ਹੁਣ ਇਹ ਬਾਈ ਕਹਿੰਦਾ ਵੀ ਕੁੜੀ ਮੇਰੇ ਨਾਲ ਸਹਿਮਤ ਆ, ਉਹਦਾ ਪਿਓ ਸਹਿਮਤ ਆ, ਥੋੜ੍ਹੀ ਜਿਹੀ ਮਾਂ ਕਰਦੇ ਬਾਈ, ਮਾਂ ਜਿਹਨੇ ਢਿੱਡੋਂ ਜੰਮਿਆ ਹੁੰਦਾ ਉਹਨੂੰ ਹੁੰਦਾ ਮੇਰੀ ਕੁੜੀ ਕਿਤੇ ਔਖੀ ਨਾ ਹੋਵੇ। ਅੱਜ ਕੱਲ੍ਹ ਜਿਹੜਾ ਹੁਣ ਦਾ ਸਮਾਂ ਚੱਲੀ ਜਾਂਦਾ ਨਾ, ਇਹ ਕਲਯੁੱਗ ਵਾਲਾ ਬਾਈ, ਬੰਦਾ ਚੰਗਾ ਨਹੀਂ ਮਿਲਦਾ, ਤੁਹਾਨੂੰ ਜ਼ਮੀਨਾਂ ਵੀ ਮਿਲ ਜਾਣਗੀਆਂ, ਜਾਇਦਾਦ ਵੀ ਮਿਲ ਜੂ ਤੇ ਪੈਸਾ ਵੀ ਮਿਲ ਜੂਗਾ, ਪਰ ਜੇ ਕੁੜੀ ਨਾ ਘਰ ਵਾਲੇ ਤੋਂ ਸੌਖੀ ਹੋਈ ਜਾਂ ਮੁੰਡਾ ਨਾ ਆਪਦੀ ਘਰ ਵਾਲੀ ਤੋਂ ਸੌਖਾ ਹੋਇਆ, ਬੰਦਾ ਕੀ ਕਰੂਗਾ? ਕਿਉਂਕਿ ਅੱਜ ਆਪਾਂ ਵੇਖਦੇ ਹਾਂ ਕਲਯੁੱਗ ਦਾ ਜ਼ਮਾਨਾ, ਕੁੜੀਆਂ ਦੇ ਇੰਨੇ ਕੁ ਹੌਸਲੇ ਵੱਧ ਗਏ ਜਾਂ ਮੁੰਡਿਆਂ ਦੇ ਇੰਨੇ ਕੁ ਹੌਸਲੇ ਵੱਧ ਗਏ, ਬੰਦਾ ਮਾਰਨ ਲੱਗੇ ਮਿੰਟ ਮਾਰਦੇ ਆ, ਕੁੜੀ ਮਾਰਨ ਲੱਗੇ ਮਿੰਟ ਮਾਰਦੇ ਆ। ਕਿਵੇਂ ਵੀ ਉੱਥੇ ਆਪਾਂ ਵੇਖਿਆ ਇੱਕ ਦੋ ਤਿੰਨ ਕਾਂਡ ਵੇਖੇ ਆ ਵੀ ਆਹ ਚੀਜ਼ਾਂ ਐਂ ਹੋਈਆਂ, ਆਹ ਚੀਜ਼ਾਂ ਐਂ ਹੋਈਆਂ। ਪਰ ਹੁਣ ਕੁੜੀਆਂ ਨੀਲੇ ਡਰੰਮ 'ਚ ਪਾਈ ਜਾਂਦੀਆਂ, ਆਸ਼ਕ ਨੂੰ ਘਰੇ ਸੱਦ ਕੇ ਆਪਦਾ ਘਰ ਵਾਲਾ ਮਰਾਈ ਜਾਂਦੀਆਂ, ਕਿਸੇ ਨੂੰ ਨਹਿਰ 'ਚ ਧੱਕਾ ਦੇਤਾ, ਕੋਈ ਹਨੀਮੂਨ ਤੇ ਗਈ ਆ ਉਹਨੂੰ ਪਹਾੜਾਂ ਤੋਂ ਧੱਕਾ ਦੇਤਾ। ਕੀ ਕਰੂ ਬੰਦਾ ਦੱਸੋ, ਕਿੱਥੇ ਯਕੀਨ ਕਰੂਗਾ? ਜੇ ਗੱਲਬਾਤ ਹੁੰਦੀ ਹੁੰਦੀ ਸਾਰਾ ਕੁਝ ਹੁੰਦਾ, ਇਹ ਚੀਜ਼ਾਂ ਆਪਾਂ ਇਹ ਨਹੀਂ ਹੋਣੀਆਂ ਚਾਹੀਦੀਆਂ। ਪਿਆਰ ਆ, ਮੁਹੱਬਤ ਆ ਤੇ ਇਹ ਚੀਜ਼ਾਂ ਪਿਆਰ ਮੁਹੱਬਤ ਦੀਆਂ ਗੱਲਾਂ ਹੁੰਦੀਆਂ ਹੁੰਦੀਆਂ ਰਹਿੰਦੀਆਂ, ਜੋ ਕੁਝ ਵੀ ਆ। ਪਰ ਬਾਈ ਜਿੱਥੇ ਬੰਦਾ ਸਹੀ ਆ, ਕੁੜੀ ਸਹੀ ਆ, ਮੁੰਡਾ ਸਹੀ ਆ, ਉੱਥੇ ਭਾਨੀ ਨਾ ਮਾਰੋ। ਹਾਂ, ਜੇ ਬੰਦਾ ਕੁੜੀ ਗਲਤ ਆ, ਉੱਥੇ ਭਾਨੀ ਮਾਰ ਦਿਓ, ਕੋਈ ਚੱਕਰ ਨਹੀਂ, ਕਿਉਂਕਿ ਉੱਥੇ ਜ਼ਿੰਦਗੀ ਬਾਜੂ। ਜੇ ਮੁੰਡਾ ਚਿੱਟੇ ਤੇ ਲੱਗਿਆ ਉੱਥੇ ਕਹਿ ਦਿਓ, ਜੇ ਕੁੜੀ ਦਾ ਕਰੈਕਟਰ ਗਲਤ ਆ ਉੱਥੇ ਕਹਿ ਦਿਓ, ਕਿਉਂਕਿ ਮੁੰਡਾ ਨੀਲੇ ਡਰੰਮ 'ਚ ਨਾ ਪਵੇ। ਸਾਡੀ ਵੀਡੀਓ ਇੱਕ ਸਿੱਖਿਆ ਲਈ ਹੁੰਦੀ ਆ, ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਲਈ ਹੁੰਦੀ ਆ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਰੱਖਣਾ, ਪੁੱਠੇ ਪਾਸੇ ਰੱਖਣਾ, ਉਹ ਤੁਹਾਡੀ ਮਰਜ਼ੀ ਹੈ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri Sidhu, ਧੰਨਵਾਦ।